ਪੰਜਾਬ ਦੇ ਪਿੰਡਾਂ ਵਿੱਚ ਅਕਸਰ ਅਸੀਂ ਦੇਖਦੇ ਹਾਂ ਕਿ ਕਾਰ ਸੇਵਾ ਦੇ ਨਾਂ ਤੇ ਮੰਗਣ ਵਾਲੇ ਬਹੁਤ ਜ਼ਿਆਦਾ ਆ ਰਹੇ ਹਨ, ਜਿਨ੍ਹਾਂ ਦੇ ਵਿੱਚੋਂ ਗੁਰੂ ਕੇ ਸਿੱਖ ਪੰਜ ਕੁ ਘਰਾਂ ਦੇ ਪੱਕੇ ਅਤੇ ਵੱਖ-ਵੱਖ ਗੁਰੂ ਘਰਾਂ 'ਚੋਂ ਤਾਂ ਆਉਂਦੇ ਹੀ ਹਨ, ਪਰੰਤੂ ਉਹਨਾਂ ਦੇ ਨਾਲ ਨਾਲ ਗੁਰੂ ਘਰਾਂ ਦੇ ਨਾਂ ਤੇ ਕਾਰ ਸੇਵਾ ਲੈਣ ਵਿੱਚ ਠੱਗ ਟੋਲੇ ਵੀ ਤੁਰੇ ਫਿਰਦੇ ਹਨ। ਇਹੋ ਜਿਹਾ ਮਾਮਲਾ ਪਿੰਡ ਸਕੋਹਪੁਰ ਵਿੱਚ ਦੇਖਣ ਨੂੰ ਮਿਲਿਆ ਹੈ। ਆਓ ਜਾਣਦੇ ਹਾਂ ਪੂਰਾ ਕੀ ਹੈ ਮਾਮਲਾ। ਤੁਸੀਂ ਦੇਖ ਰਹੇ ਹੋ ਚੈਨਲ Eagle Eye twenty four। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਿਹੜੀ ਭਾਈ ਆਪਣੇ ਪਿੰਡ ਸਕੋਹਪੁਰ ਦੀ ਘਟਨਾ ਘਟੀ ਹੈਗੀ ਆ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਤਾਰੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਆ ਆਈਜ਼ ਈਗਲ ਦਾ, ਜੋ ਸਾਡੇ ਇੱਕ ਗੁਆਂਢੀ ਪਿੰਡ ਦੇ ਬਹੁਤ ਵਧੀਆ ਪੱਤਰਕਾਰ ਨੇ। ਸਾਡੀ ਕਿਸੇ ਵੀ ਤਰ੍ਹਾਂ ਦੀ ਚੰਗੀ ਮਾੜੀ ਜਾਂ ਜਿਹੜੀ ਐਕਟੀਵਿਟੀ ਹੁੰਦੀ ਆ, ਉਹਨੂੰ ਲੋਕਾਂ ਤੱਕ ਜਨਤਕ ਕਰਦੇ ਆ। ਸੋ ਇਸ ਲਈ ਸਭ ਤੋਂ ਪਹਿਲਾਂ ਪਿੰਡ ਸਕੋਹਪੁਰ ਦੇ ਵਿੱਚ ਗੁਰਦੁਆਰਾ ਸ੍ਰੀ ਸਿੰਘ ਸਭਾ ਦੇ ਵਿੱਚ ਖੜੇ ਆ। ਤੁਹਾਡਾ ਮੋਸਟ welcome ਆ ਸਾਡੇ ਨਗਰ ਨਿਵਾਸੀਆਂ ਦੇ ਵੱਲੋਂ, ਜੀ ਆਇਆਂ ਨੂੰ। ਸੋ ਅੱਜ ਦੀ ਘਟਨਾ ਦਾ ਵੇਰਵਾ ਤੁਹਾਨੂੰ ਇਸ ਤਰ੍ਹਾਂ ਦੇਣ ਲੱਗਿਆ ਵੀ ਪਹਿਲਾਂ ਸਭ ਤੋਂ ਪਹਿਲਾਂ ਇੱਕ ਅਨਾਉਂਸਮੈਂਟ ਹੋਈ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ ਤੋਂ। ਆਏ ਦਿਨ ਦੂਜੇ ਤੀਜੇ ਦਿਨ ਮੈਂ ਤਾਂ ਕਹਿ ਸਕਦਾ ਵੀ ਇੱਥੋਂ ਅਨਾਉਂਸਮੈਂਟਾਂ ਹੁੰਦੀਆਂ ਰਹਿੰਦੀਆਂ ਵੀ ਅਸੀਂ ਪਿੰਗਲਵਾੜਾ ਸਾਹਿਬ ਤੋਂ ਆਏ ਆ, ਕੋਈ ਆਟਾ ਦਾਣਾ ਮਾਇਆ ਦੀ ਸੇਵਾ। ਵੱਡੇ ਪੱਧਰ ਤੇ ਤਾਂ ਸੇਵਾ ਕਰਦੇ ਆ ਇਹ, ਮੰਗ ਕਰਦੇ ਆ ਮਾਇਆ ਦੀ। ਸੋ ਸਾਡੇ ਵਿਚਾਰੇ ਪਿੰਡਾਂ ਦੇ ਜਿਹੜੇ ਲੋਕ ਆ, ਉਹ ਭੋਲੇ ਭਾਲੇ, ਉਹ ਛੇਤੀ ਬਿਨਾਂ ਕੁਛ ਇਹਨਾਂ ਦੀ ਜਾਂਚ ਪੜਤਾਲ ਕੀਤਿਆਂ ਦਾਣਾ, ਆਟਾ, ਪੁਰਾਣੇ ਵਸਤਰ, ਚਾਹੇ ਕਿਸੇ ਵੀ ਤਰ੍ਹਾਂ ਦੀਆਂ ਰਸਦਾਂ ਆ, ਮਾਇਆ ਇਹਨਾਂ ਨੂੰ ਦੇਣ ਦੀ ਕੋਸ਼ਿਸ਼ ਕਰਦੇ ਆ। ਪਰ ਅੱਜ ਸਾਡੇ ਪਿੰਡ ਦੇ ਵਿੱਚ ਜਿਹੜੀ ਘਟਨਾ ਘਟੀ ਆ, ਕਿਉਂਕਿ ਪਹਿਲਾਂ ਗੁਰਦੁਆਰਾ ਸਿੰਘ ਸਭਾ ਤੋਂ ਅਨਾਉਂਸਮੈਂਟ ਹੋਈ, ਫਿਰ ਸਾਡੇ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਉਧਰੋਂ ਅਨਾਉਂਸਮੈਂਟ ਹੋਈ। ਸੋ ਉਸ ਗੁਰਦੁਆਰਾ ਦਾ ਚਾਰਜ ਆ ਜਿਹੜਾ ਉਹ ਤਕਰੀਬਨ ਮੇਰੇ ਕੋਲੇ ਹੀ ਆ। ਮੈਂ ਜਦੋਂ ਅੱਧੀ ਕੁ ਅਨਾਉਂਸਮੈਂਟ ਹੋਈ ਤਾਂ ਮੈਂ ਭੱਜ ਕੇ ਗੁਰਦੁਆਰਾ ਸਾਹਿਬ ਗਿਆ, ਤਾਂ ਉੱਥੇ ਇੱਕ ਬਾਬਾ ਜੀ ਅਨਾਉਂਸਮੈਂਟ ਕਰਦੇ ਸੀਗੇ, ਜਿਨ੍ਹਾਂ ਨੂੰ ਤੁਸੀਂ ਪਹਿਲਾਂ ਹੀ ਇੱਧਰ ਦੇਖ ਸਕਦੇ ਆ ਕਿ ਬੈਠੇ ਨੇ। ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੱਥੋਂ ਆਏ ਆ? ਇਹ ਕਹਿੰਦੇ ਜੀ ਅਸੀਂ ਪਿੰਗਲਵਾੜੇ ਤੋਂ ਆਏ ਆ। ਮੈਂ ਕਿਹਾ ਅਨਾਉਂਸਮੈਂਟ ਬੰਦ ਕਰ ਦੇ, ਅਸੀਂ ਨਹੀਂ ਇਹ ਅਨਾਉਂਸਮੈਂਟ ਕਰਨੀ। ਸੋ ਅੱਜ ਸਾਡੇ ਪਿੰਡ ਦੇ ਵਿੱਚ ਜਦੋਂ ਤੁਹਾਨੂੰ ਪਤਾ ਹੈ ਵੀ ਮੀਂਹ ਪਿਆ ਸੀਗਾ, ਕੁਛ ਕੁ ਮੇਰੇ ਪਿੰਡ ਦੇ ਨੌਜਵਾਨਾਂ ਨੂੰ ਇਹ ਲੱਗਿਆ ਕਿ ਇਹ ਜਿਹੜੇ ਲੋਕ ਆ ਦੂਜੇ ਤੀਜੇ ਦਿਨ ਆ ਕੇ ਸਾਡੇ ਪਿੰਡ ਦੇ ਭੋਲੇ ਭਾਲੇ ਲੋਕਾਂ ਨੂੰ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਕਰਵਾ ਕੇ ਅਲੱਗ-ਅਲੱਗ ਵਸਤਾਂ ਦੀ ਮੰਗ ਕਰਦੇ ਆ। ਸੋ ਜਦੋਂ ਉਹਨਾਂ ਨੇ ਆਪਣੇ ਬਿਹੇਵ ਤੇ ਇਹਨਾਂ ਦੇ ਨਾਲ ਸੰਪਰਕ ਕੀਤਾ ਵੀ ਪੁੱਛਣ ਦਾ ਯਤਨ ਕੀਤਾ ਵੀ ਤੁਸੀਂ ਕਿੱਥੋਂ ਆਏ ਆ, ਕੌਣ ਆ, ਸੋ ਇਹਨਾਂ ਨੇ ਬਿਨਾਂ ਕੋਈ ਗੱਲਬਾਤ ਕੀਤਿਆਂ, ਗੱਡੀ ਪਿੱਛੇ ਬੰਦੇ ਖੜੇ ਸੀਗੇ, ਇੱਕ ਬੰਦਾ ਇਹ ਅਨਾਉਂਸਮੈਂਟ ਕਰਦਾ ਸੀਗਾ। ਪਹਿਲਾਂ ਸਾਡੇ ਪਿੰਡ ਦੇ ਵਿੱਚ ਇਹਨਾਂ ਨੇ ਰਾਉਂਡ ਮਾਰਨਾ ਸ਼ੁਰੂ ਕੀਤਾ, ਉੱਥੇ ਲੋਕਾਂ ਨੇ ਵਿਰੋਧ ਕੀਤਾ। ਜਦੋਂ ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਪਿੰਡ ਦੇ ਨੌਜਵਾਨਾਂ, ਤੁਸੀਂ ਦੇਖ ਸਕਦੇ ਆ ਹੋਰ ਵੀ ਬਹੁਤ ਸਾਰੇ ਇੱਥੇ ਲੋਕ ਸੀਗੇ, ਹੁਣ ਤਾਂ ਘਰਾਂ ਨੂੰ ਚਲ ਗਏ ਆ। ਸੋ ਇਹਨਾਂ ਨੇ ਜਲਦੀ ਦੇ ਨਾਲ ਆਪਣੀ ਗੱਡੀ ਆ ਜਿਹੜੀ ਉਹ ਭਜਾਉਣ ਦੀ ਕੋਸ਼ਿਸ਼ ਕੀਤੀ। ਮਤਲਬ ਚਾਹੀਦਾ ਤਾਂ ਇਹਨਾਂ ਨੂੰ ਇਹ ਸੀਗਾ ਕਿ ਇਹ ਆਪਣੀ ਸਫਾਈ ਦੇ ਵਿੱਚ ਕੁਛ ਨਾ ਕੁਛ ਕਹਿੰਦੇ, ਪਰ ਇਹਨਾਂ ਨੇ ਆਪਣੀ ਸਫਾਈ ਕੋਈ ਨਹੀਂ ਦਿੱਤੀ। ਜਦੋਂ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ, ਸੋ ਮੇਰੇ ਪਿੰਡ ਦਾ ਨੌਜਵਾਨ ਲਖਵੀਰ ਸਿੰਘ ਲੱਖਾ, ਪਹਿਲਾਂ ਤੁਸੀਂ ਦੇਖਿਆ ਕਿ ਉਹਦੇ ਵੱਖ-ਵੱਖ ਸਰੀਰ ਦੇ ਉੱਤੇ ਸੱਟਾਂ ਲੱਗੀਆਂ ਨੇ। ਇਹ ਮੇਰਾ ਵੀਰ ਖੜਾ ਆ, ਸੋ ਇਹਦੇ ਸੱਟਾਂ ਲੱਗੀਆਂ ਕਾਫੀ, ਇਹ ਮਸਾਂ ਹੀ ਬਚਿਆ, ਨਹੀਂ ਤਾਂ ਦਰੜ ਹੋ ਸਕਦਾ ਸੀਗਾ। ਸੋ ਜੇ ਹਿਸਾਬ ਦੇ ਨਾਲ ਇਹਨਾਂ ਨੇ ਪਿੰਡ ਦੇ ਵਿੱਚ, ਪਿੰਡ ਵਾਸੀ ਦੱਸਦੇ ਆ ਕਿ ਇਹ ਜਦੋਂ ਪਿੰਡ ਦੇ ਦੂਸਰੇ ਪਾਸੇ ਗੱਡੀ ਲੈ ਕੇ ਗਏ ਆ, ਇੰਨੀ ਤੇਜ਼ ਗੱਡੀ ਸੀਗੀ, ਮੋਹਰੇ ਛੱਪੜ ਦੇ ਵਿੱਚ ਗੱਡੀ ਪਲਟ ਵੀ ਸਕਦੀ। ਸੋ ਸੋ ਤੁਹਾਡੇ ਮਾਧਿਅਮ ਦੇ ਰਾਹੀਂ, ਸੋ ਤੁਹਾਡੇ ਜਰੀਏ ਦੇ ਰਾਹੀਂ ਲੋਕਾਂ ਨੂੰ ਅਵੇਅਰ ਕਰਨੇ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਤਕਰੀਬਨ ਕੋਈ ਵੀ ਘਟਿਆ ਘਟਨਾ ਹੋਵੇ, ਉਹਨੂੰ ਗੁਰਦੁਆਰਾ ਸਾਹਿਬ ਦੇ ਸਪੀਕਰ ਤੋਂ ਲੋਕਾਂ ਨੂੰ ਜਾਗਰੂਕ ਕਰੀਦਾ, ਭਾਈ ਪਹਿਲਾਂ ਤੁਸੀਂ ਉਹਨਾਂ ਦਾ ਪਿਛੋਕੜ ਦੇਖੋ, ਕ੍ਰਿਮੀਨਲ ਬੰਦੇ ਤਾਂ ਨਹੀਂ ਹੈਗੇ, ਕਿਸੇ ਗੈਂਗ ਦੇ ਨਾਲ ਤਾਂ ਨਹੀਂ, ਕੋਈ ਮਾੜਾ ਗਰੁੱਪ ਤਾਂ ਨਹੀਂ ਤੁਹਾਡੇ ਵਿੱਚ ਇੰਟਰਫੀਅਰ ਹੋ ਗਿਆ। ਸੋ ਤੁਹਾਡੇ ਮਾਧਿਅਮ ਦੇ ਰਾਹੀਂ ਇਹੀ ਲੋਕਾਂ ਨੂੰ ਜਾਗਰੂਕ ਕਰਦੇ ਆ ਕਿ ਪਹਿਲਾਂ ਸਭ ਤੋਂ ਪਹਿਲਾਂ ਉਹਨਾਂ ਦੇ ਬਾਰੇ ਪਤਾ ਕਰੋ ਕੌਣ ਲੋਕ ਹੈਗੇ ਆ, ਕੌਣ ਨਹੀਂ ਹੈਗੇ। ਸੋ ਮੈਂ ਇੱਕ ਹੋਰ ਤੁਹਾਡੇ ਮਾਧਿਅਮ ਦੇ ਰਾਹੀਂ ਬੇਨਤੀ ਕਰਦਾ ਵੀ ਲੋਕਾਂ ਨੂੰ ਇਹੋ ਜਿਹੇ ਗਰੋਹਾਂ ਤੋਂ ਬਚਣਾ ਚਾਹੀਦਾ ਆ। ਇਹ ਪਤਾ ਨਹੀਂ ਕਿਹੋ ਜਿਹੇ ਗੈਂਗ ਦੇ ਨਾਲ ਸੰਪਰਕ ਕਰਦੇ, ਪਰ ਜਦੋਂ ਅਸੀਂ ਵੀਡੀਓ ਵੀ ਦੇਖੀ ਆ, ਇੱਕ ਗੱਲ ਹੋਰ ਕਹਿ ਦਿੰਨੇ ਆ, ਇਹ ਪਿੰਡ ਦੇ ਵਿੱਚ ਫਿਰਦੇ ਆ, ਕੈਮਰੇ ਸਾਡੇ ਪਿੰਡ ਦੇ ਵਿੱਚ ਕੈਮਰੇ ਲੱਗੇ ਹੋਏ ਆ। ਜਦੋਂ ਨੌਜਵਾਨਾਂ ਨੇ ਵੀਡੀਓ ਕੱਢ ਕੇ ਦੇਖੀ ਆ ਤਾਂ ਮਤਲਬ ਇਹਨਾਂ ਦੀ ਜਿਹੜੀ ਤੱਕਣੀ ਆ ਉਹ ਹੋਰੇ ਕੁਝ ਪੇਸ਼ ਕਰਦੀ ਆ। ਸੋ ਮੈਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਬਈ ਇਹੋ ਜਿਹੇ ਲੋਕਾਂ ਦਾ ਜਿਹੜਾ ਸਾਨੂੰ ਬਿਲਕੁਲ ਹੀ ਪੂਰਨ ਤੌਰ ਤੇ ਬਾਈਕਾਟ ਕਰਨਾ ਚਾਹੁੰਦਾ, ਜਿੱਥੇ ਦੀ ਇਹ ਮੰਗ ਕਰਦੇ ਆ। ਪਿੰਡਾਂ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਉਹ ਲੋੜਵੰਦ ਬੈਠੇ ਹੈਗੇ ਆ। ਸੋ ਸਾਨੂੰ ਚਾਹੀਦਾ ਕਿ ਅਸੀਂ ਆਪਣੇ ਪਿੰਡ ਦੇ ਜਿਹੜੇ ਲੋੜਵੰਦ ਆ ਉਹਨਾਂ ਨੂੰ ਕੁਛ ਨਾ ਕੁਛ ਦੇ ਦਈਏ, ਬਜਾਏ ਕਿ ਇਹਨਾਂ ਦੇ ਘਰ ਭਰਨੇ ਦੀ, ਕਿਉਂਕਿ ਉਹ ਜਿਹੜੇ ਐਡੇ ਵੱਡੇ ਸੰਸਥਾ ਹੈਗੀ ਆ ਜਿਨ੍ਹਾਂ ਦਾ ਨਾਂ ਲੈ ਕੇ ਜਿੱਥੇ ਇਹ ਗੁਰੂਆਂ ਦਾ ਨਾਂ ਵੀ ਬਦਨਾਮ ਕਰਦੇ ਆ, ਬਾਣੀ ਦੇ ਨਾਲ ਜੁੜੇ ਹੋਏ ਆ, ਬਾਣੇ ਦੇ ਨਾਲ ਜੁੜੇ ਹੋਏ ਆ। ਇੱਕ ਹੋਰ ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਸਾਨੂੰ ਤਾਂ ਲੱਗਦਾ ਨਹੀਂ ਵੀ ਕਿਸੇ ਵਿਅਕਤੀ ਨੇ ਅੰਮ੍ਰਿਤਪਾਨ ਕੀਤਾ ਹੋਵੇ। ਸੋ ਇਹ ਇਹਨਾਂ ਨੇ ਵੀ ਕਿਸੇ ਵੀ ਪ੍ਰਕਾਰ ਦੇ ਜਿਹੜੇ ਅੰਮ੍ਰਿਤ ਨਹੀਂ ਛਕਿਆ ਹੋਇਆ। ਸੋ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਇਹੋ ਜਿਹੇ ਜਿਹੜੇ ਗਰੋਹ ਆ, ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ ਸਾਡੇ ਪਿੰਡਾਂ ਦੇ ਵਿੱਚ, ਉਹ ਇੱਕ ਧਾਰਮਿਕ ਸੰਸਥਾ ਦੇ ਨਾਂ ਤੇ ਜਾਂ ਗੁਰਦੁਆਰਿਆਂ ਦੇ ਨਾਂ ਤੇ ਸਾਡੇ ਪਿੰਡ ਦੇ ਵਿੱਚ ਗੱਡੀਆਂ ਲੈ ਕੇ ਆਉਂਦੇ ਆ। ਸੋ ਬੇਨਤੀ ਕਰਦੇ ਆ ਲੋਕਾਂ ਨੂੰ ਕਿ ਭਾਈ ਇਹੋ ਜਿਹੇ ਲੋਕਾਂ ਦੀ ਬਿਲਕੁਲ ਤੁਸੀਂ ਹੈਲਪ ਨਾ ਕਰੋ। ਪਹਿਲਾਂ ਪਿੰਡ ਪਿੰਡ ਤੇ ਆਪਾਂ ਇਕੱਠੇ ਹੋਈਏ ਤਾਂ ਕਿ ਇਹੋ ਜਿਹੇ ਜਿਹੜੇ ਸ਼ਰਾਰਤੀ ਲੋਕ ਪਿੰਡਾਂ ਦੇ ਵਿੱਚ ਆ ਕੇ ਸਾਡੇ ਪਿੰਡਾਂ ਦਾ ਮੁਆਇਨਾ ਵੀ ਕਰਦੇ ਆ, ਦੇਖ ਲੈਂਦੇ ਆ ਕਿੱਥੇ ਘਰ ਚੰਗਾ ਆ, ਕਿੱਥੇ ਕੋਈ ਵਧੀਆ ਚੀਜ਼ ਆ, ਕਿਹੜੇ ਘਰ ਦੇ ਵਿੱਚ ਸੁੰਨ ਮਸਾਨ ਹੈਗੀ ਆ। ਸੋ ਮੈਂ ਲੋਕਾਂ ਨੂੰ ਬੇਨਤੀ ਕਰਦਾ ਤਾਰੀ ਵੀਰ ਜੀ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਸਾਨੂੰ ਬਹੁਤ ਸੁਚੇਤ ਹੋਣ ਦੀ ਲੋੜ ਆ ਤਾਂ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਆਉਣ ਵਾਲੇ ਪਿੰਡਾਂ ਦੇ ਵਿੱਚ ਸਾਡੇ ਲੋਕਾਂ ਦੇ ਨਾਲ ਨਾ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਕੀ ਆਪਣਾ ਮਾਮਲਾ ਬਣਾ ਆਪਣੇ ਪਿੰਡ ਵਿੱਚ ਅੱਜ?
ਇਹਦਾ ਜੀ ਸਵੇਰੇ ਫਿਰ ਗੁਰਦੁਆਰਾ ਸਾਹਿਬ ਪਹਿਲਾਂ ਇਹਨਾਂ ਨੇ ਅਨਾਉਂਸਮੈਂਟ ਕੀਤੀ ਆ ਕਿ ਅਸੀਂ ਗਰੀਬਾਂ ਲਈ ਮੰਗਣ ਆਏ ਆ ਪਿੰਗਲਵਾੜਾ ਤੋਂ, ਪਟਿਆਲੇ ਤੋਂ।
ਅੱਛਾ ਜੀ।
ਜਦੋਂ ਫਿਰ ਇਹ ਪਿੰਡ ਦੇ ਵਿੱਚ ਘੁੰਮਣ ਲੱਗ ਪਿਆ, ਜਦੋਂ ਰਾਹ 'ਚ ਰੌਲਾ ਪਿਆ, ਮੈਂ ਆਪਣੇ ਘਰ ਤੋਂ ਬਾਹਰ ਨਿਕਲਿਆ ਤਾਂ ਕਹਿੰਦੇ ਜੀ ਨਹੀਂ ਇੱਧਰ ਗੱਡੀ ਭਜਾ ਕੇ ਮੂਹਰਿਓਂ ਚਾੜ੍ਹ ਦਿੱਤੀ ਬੰਦਿਆਂ ਤੇ।
ਜੀ।
ਮੈਂ ਵੀ ਮਗਰ ਹੋ ਗਿਆ, ਫਿਰ ਮੇਰੇ 'ਚ ਵੀ ਇਹਨਾਂ ਨੇ ਗੱਡੀ ਮਾਰੀ ਆ। ਇਹ ਅਸੀਂ ਬਜ਼ੁਰਗ ਫੜ ਲਿਆ ਸੀ, ਜਿਹੜੇ ਚਾਰ ਬੰਦੇ ਆ ਉਹ ਭੱਜ ਗਏ। ਗੱਡ-
ਨਹੀਂ, ਗੱਡੀ ਕਿਉਂ ਚੜਾਈ ਇਹਨਾਂ ਨੇ, ਕੀ ਕਾਰਨ ਮੰਨਦੇ?
ਅਸੀਂ ਤਾਂ ਰੋਕਦੇ ਸੀ ਕਿ ਕਿ ਇਹ ਪਿੰਡ 'ਚ ਮੰਗਣ ਵਾਲੇ ਆ, ਲਟੇਰੇ ਆ।
ਅੱਛਾ ਜੀ।
ਪਰ ਇਹਨਾਂ ਨੂੰ ਵੀ ਸ਼ੱਕ ਸੀ ਸ਼ਾਇਦ ਕਿ ਸਾਨੂੰ ਪਿੰਡ ਇਸੇ ਕਰਕੇ ਫੜ ਰਿਹਾ ਕਿ ਅਸੀਂ ਲਟੇਰੇ ਹੀ ਹੋ ਸਕਦੇ ਹਾਂ।
ਇਹਨੇ ਕੋਈ ਗਾਲੀ ਗਲੋਚ ਵੀ ਕੀਤੀ ਹੈ?
ਇਹਨੇ ਗਾਲੀ ਗਲੋਚ ਵੀ ਕੀਤੀ ਆ, ਲਲਕਾਰੇ ਮਾਰੇ ਆ ਜੀ, ਜਿੱਦਾਂ ਕੋਈ ਲੜਾਈ ਦਾ ਚੱਕਰ ਹੋ ਕੇ ਬੰਦਾ ਭੱਜਦਾ ਉਸ ਹਿਸਾਬ ਨਾਲ ਇਹ ਭੱਜੇ।
ਅੱਛਾ ਜੀ। ਤੁਹਾਡੇ ਸੱਟ ਵੀ ਲੱਗੀ ਹੋਣੀ?
ਹਾਂਜੀ, ਮੇਰੇ ਵੀ ਲੱਗੀ, ਗਿੱਟੇ ਤੇ ਲੱਗੀ ਆ ਤੇ ਪੁੜੇ ਤੇ ਲੱਗੀ ਆ।
ਅੱਛਾ ਜੀ।
ਹਾਂਜੀ, ਗੱਡੀ ਬਹੁਤ ਤੇਜ਼ ਸੀਗੀ, ਪਲਟਣ ਵੀ ਲੱਗੀ ਸੀਗੀ, ਫਿਰ ਇਹਨਾਂ ਨੇ ਭਜਾ ਲਈ ਬਹੁਤ ਤੇਜ਼।
ਤੇ ਇੱਕ ਟੋਟਲ ਕਿੰਨੇ ਬੰਦੇ ਸੀਗੇ ਭਾਜੀ ਇਹ?
ਇਹ ਪੰਜ ਸੀ ਜੀ।
ਤੇ ਚਾਰ ਜਿਹੜੇ ਬੰਦੇ ਆ ਰਹੇ ਹੁਣ ਉਹ?
ਹਾਂਜੀ, ਉਹ ਆ ਰਹੇ ਆ, ਕਹਿੰਦੇ ਅਸੀਂ ਇੱਧਰ ਗੜ੍ਹਸ਼ੰਕਰ ਵਾਲੀ ਸਾਈਡ ਤੇ ਡਰਦੇ ਆਉਂਦੇ ਨਹੀਂ ਹੈਗੇ। ਅਸੀਂ ਉਹਨਾਂ ਨੂੰ ਕਿਹਾ ਕਿ ਆ ਕੇ ਤੁਸੀਂ ਗਲਤੀ ਮੰਨ ਲਓ ਜਿੱਦਾਂ ਵੀ ਹੈਗੀ ਆ ਕਿ ਸੱਟ ਲੱਗੀ ਹੋਏ ਤਾਂ ਵੀ ਦੇਖ ਲਓ।
ਹਾਂਜੀ ਹਾਂਜੀ।
ਕਹਿੰਦੇ ਆਉਣੇ ਆ ਅਸੀਂ।
ਉਹ ਥਾਣੇ ਆਪਾਂ ਫੋਨ ਕੀਤਾ ਸੀ?
ਨਹੀਂ, ਹਜੇ ਨਹੀਂ ਜੀ ਥਾਣੇ ਕੀਤਾ ਸੀਗਾ, ਨਹੀਂ ਤਾਂ ਫਿਰ ਥਾਣੇ ਇਤਲਾਹ ਦਿੰਦੇ ਆ।
ਠੀਕ। ਅ, ਹਾਂਜੀ ਭਾਜੀ।
ਇਹ- ਇਹਨਾਂ ਦੀ ਲੌਸਮੈਂਟ ਬੰਦ ਕਰਾਈ ਸੀ ਜੀ ਪਿੰਡ 'ਚ ਵੀ ਜੇ ਆਟਾ ਮਿੱਠਾ ਦੇਣਾ ਇੱਥੇ ਦੇ ਦੇਣਾ, ਇੱਥੇ ਦੇ ਦੇਣਾ।
ਅੱਛਾ।
ਇਹ ਘਰ ਘਰ ਲੱਗ ਪਏ ਮੰਗਣ ਜਾ ਕੇ।
ਜੀ।
ਫਿਰ ਇਹ ਉੱਥੇ ਗੱਡੀ ਲੈ ਕੇ ਨੱਠ ਕੇ ਬੰਦੇ ਦੋ ਨੂੰ ਮਾਰਿਆ ਵੀ ਨਹੀਂ, ਗਾਲਾਂ ਕੱਢੀਆਂ ਆ।
ਅੱਛਾ ਜੀ।
ਹਾਂ, ਫਿਰ ਇਹ ਨੱਠ ਗਿਆ ਬੰਦਾ ਇੱਕ ਫੜ ਲਿਆ ਫਿਰ ਅਸੀਂ।
ਠੀਕ
ਹਾਂ, ਆਹ ਆ ਗੱਲ ਇਹਨਾਂ ਦੀ। ਹਾਂ,
ਟੋਟਲ ਕਿੰਨੇ ਬੰਦੇ ਸੀਗੇ ਜੀ?
ਬੰਦੇ ਪ- ਚਾਰ ਪੰਜ ਆ, ਪੰਜ ਆ, ਦੋ ਚਾਰ ਨੱਠ ਗਏ।
ਠੀਕ ਹੈ।
ਹਾਂ, ਇਹਦੇ ਇਹ ਕੰਮ ਹੈ ਇਹਦਾ ਇਹਨਾਂ ਦਾ।
ਤੁਹਾਨੂੰ ਕੀ ਲੱਗਦਾ ਵੀ ਕਿੱਦਾਂ ਦੇ ਬੰਦੇ ਹੋ ਸਕਦੇ ਆ ਇਹ?
ਇਹ ਚੋਰੀ ਕਰਦੇ ਆ, ਚੋਰੀ ਅੰਦਰ ਵੀ ਘਰ ਮਾਰ ਸਕਦੇ ਬੁੜੀਆਂ ਨੂੰ।
ਹਾਂ।
ਇਹ ਨਾ ਉਹ ਨੱਠ ਤੇ ਗਏ ਆ ਗੱਡੀ ਬਿਠਾ ਨਠਾ ਕੇ, ਬੰਦੇ ਦੇ ਸੱਟ ਲੱਗੀ ਇੱਕ ਦੇ, ਲੱਖਾ ਸਿੰਘ ਦੇ।
ਜੀ ਜੀ। ਠੀਕ।
ਹਾਂ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਪਰਮਜੀਤ ਸਿੰਘ ਹੈ।
ਕਿਹੜਾ ਇਲਾਕਾ ਆਪਣਾ ਜੀ?
ਪਟਿਆਲੇ 'ਚ।
ਖਾਸੀ ਪਟਿਆਲਾ ਆਪਣਾ ਇਲਾਕਾ।
ਹਾਂਜੀ, ਖਾਸ ਪਟਿਆਲੇ।
ਆਪਾਂ ਇੱਥੇ ਕੀ ਇਸ ਕੋਲ ਆਪਾਂ ਕੀ ਕਰਨਾ ਸੀਗਾ ਪਿੰਡ ਤੇ?
ਅਸੀਂ ਜੀ ਨਵੇਂ ਪੁਰਾਣੇ ਕੱਪੜਿਆਂ ਵਾਸਤੇ ਆਏ ਸੀ। ਸਵੇਰੇ ਲੌਸਮੈਂਟ ਸਵੇਰੇ ਕੀਤੀ ਸੀ ਪ੍ਰਧਾਨ ਸਾਹਿਬ ਤੋਂ ਪੁੱਛ ਕੇ, ਤੇ ਇਹਨਾਂ ਨੇ ਕਿਹਾ ਤੇ ਵੀ ਭਾਈ ਤੁਸੀਂ ਲੌਸਮੈਂਟ ਕਰ ਲਓ।
ਅੱਛਾ ਜੀ।
ਬਾਬਾ ਜੀ ਕੋਲ ਹੀ ਸੀਗੇ ਤੇ ਲੌਸਮੈਂਟ ਕਰਕੇ ਜੀ ਚਲੇ ਗਏ ਘਰਾਂ 'ਚ। ਬਸ ਕਿ ਕਈ ਜਿਹੜੇ ਕੱਪੜੇ ਕੁੱਪੜੇ ਸੀ ਜਿਹੜੇ ਤੇ ਲੈਣੇ ਸੀ, ਉਹ ਫਿਰ ਕਈ ਨਹੀਂ ਆ ਸਕਦੇ, ਜਿਹਨਾਂ ਨਹੀਂ ਆਉਣਾ, ਆਪਣੇ ਬੰਦੇ ਨਹੀਂ ਆ ਸਕਦੇ। ਫਿਰ ਉਹਨਾਂ ਨੇ ਕਿਹਾ ਥੈਲੇ ਪਏ ਕੱਪੜੇ ਦੇ ਦੋ ਚਾਰ ਉਹ ਲੈ ਜਾਓ ਬਾਈ ਕੱਪੜੇ। ਅਸੀਂ ਫਿਰ ਉਹ ਲੈਣ ਲੱਗ ਗਏ ਹਾਂ। ਤੇ ਕੁਛ ਬਹਿ ਕੇ ਥੋੜ੍ਹੀ ਬਹੁਤੀ ਸੇਵਾ ਗੁਰੂ ਘਰ ਆਈ ਹੈ।
ਆਪਾਂ ਗਾਲੀ ਗਲੋਚ ਆਪਾਂ ਕਾਹਤੇ ਕੀਤਾ?
ਅ- ਅਸ ਮੈਂ ਤੇ ਗਾਲੀ ਕੱਢੀ ਨਹੀਂ ਵੀਰ ਜੀ। ਉਹ ਜਿਹੜਾ ਡਰ ਕੇ ਭੱਜ ਗਏ ਨਾ ਜਦੋਂ ਮਾਰਿਆ ਉਹਨਾਂ ਨੇ, ਤੇ ਮ- ਮਾਰ ਤਾਂ ਮੈਨੂੰ ਵੀ ਬੜੀ ਪਈ ਹੈ, ਪਰ ਲੇਕਿਨ ਇਹ ਡਰ ਕੇ ਭੱਜ ਗਏ।
ਨਹੀਂ ਨਹੀਂ, ਉਹ ਠੀਕ ਆ, ਤੁਹਾਡੇ ਮਾਰ ਪਈ ਆ, ਤੁਸੀਂ ਭੱਜੇ ਭੱਜੇ ਕਾਹਤੇ, ਕੀ ਕਰਦੇ, ਚੋਰ ਸੀਗੇ?
ਨਹੀਂ ਜੀ, ਚੋਰ ਨਹੀਂ ਸੀ।
ਹਾਂ ਫਿਰ?
ਇੱਕ ਨਾ ਇੱਧਰ ਪਾਣੀ ਗਲੀ 'ਚ ਖਲੋਤਾ ਸੀ ਤੇ ਸੇਵਾਦਾਰ ਨੂੰ ਆਖਿਆ ਵੀ ਤੂੰ ਕੋਲੀ ਗੱਡੀ ਲੈ ਆਈ, ਤੇ ਪਾਣੀ ਨਾਲ ਇੱਕ ਦੋ ਛਿੱਟੇ ਵੰਡਣ ਪਏ, ਉਹਨਾਂ 'ਚ ਪੈ ਗਏ ਛਿੱਟੇ ਇੱਕ ਦੋ।
ਉਹ ਜਿਹੜਾ ਮੁੰਡਾ ਨੌਜਵਾਨ ਆ, ਉਹਦੇ ਸੱਟਾਂ ਲੱਗੀਆਂ, ਜੇ ਗੱਡੀ ਦੇ ਲੱਤ ਬਾਂਹ ਟੁੱਟ ਜਾਂਦੀ ਕੌਣ ਜ਼ਿੰਮੇਵਾਰ ਸੀ?
ਹਾਂ ਹਾਂ, ਆ- ਆ- ਉਹਦੇ 'ਚ। ਗੱਡੀ ਤਾਂ ਮੈਂ ਵੀ ਡਿੱਗਿਆ ਸੀ ਥੱਲੇ, ਮੈਂ ਵੀ ਚੜ੍ਹਨ ਲੱਗਾ ਸੀ ਉੱਤੇ, ਗੱਡੀ ਦੇ ਉੱਤੇ ਚੜ੍ਹਨ ਲੱਗਾ ਸੀ ਮੈਂ ਵੀ।
ਹਾਂਜੀ। ਤੁਸੀਂ ਭੱਜਣ ਲੱਗੇ ਹੋਣਾ ਤੁਸੀਂ ਤਾਂ।
ਨਹੀਂ ਭੱਜਣ ਨਹੀਂ ਤੇ ਡਿੱਗਿਆ ਮੈਂ ਵੀ ਬੜੀ ਜ਼ੋਰ ਦੀ, ਤੇ ਫਿਰ ਇਹਨਾਂ ਨੇ ਫਿਰ ਤੋਂ ਮੈਨੂੰ ਚੰਗਾ ਕਟਾਪਾ ਮਾਰ ਚਾੜਿਆ ਮੈਨੂੰ।
ਜਿਹੜਾ ਸਨੌਰ ਆਪਣਾ ਕਿਹੜਾ ਡੇਰਾ ਆਪਣਾ ਸੀ?
ਇਹ ਪਿੰਗਲਾ ਆਸ਼ਰਮ ਜੀ, ਸਨੌਰ ਰੋਡ, ਬਾਬਾ ਬਲੀ ਉਹ ਆਇਡੈਂਟੀ ਕਾਰਡ ਸਭ ਕੋਈ ਔਰ ਫੋਨ ਨੰਬਰ ਹੈ ਬਾਬਾ ਜੀ ਦਾ, ਸਾਰਾ ਕੁਛ ਹੈ।
ਉਹ ਜਿਹੜਾ ਤੁਹਾਡਾ ਆਈਡੀ ਕਾਰਡ ਤੁਹਾਡਾ ਕੋਈ?
ਬਾਬਾ ਜੀ ਦਾ ਫੋਨ ਨੰਬਰ ਨੋਟ ਕਰ ਲਓ, ਅਠਾਨਵੇਂ ਇੱਕ ਸੌ ਬਿਆਲੀ ਜ਼ੀਰੋ ਸੰਤਾਲੀ ਪਚਾਸੀ।
ਜਿਹੜੇ ਨਾਲ ਦੇ ਬੰਦੇ ਭੱਜੇ ਆ, ਤੁਸੀਂ ਉਹਨਾਂ ਨੂੰ ਬੁਲਾ ਲਓ ਉਹਨਾਂ ਨੂੰ।
ਅ- ਅ- ਪ੍ਰਧਾਨ ਸਾਹਿਬ ਨਾਲ ਗੱਲ ਹੋਈ ਸੀ ਜੀ ਦੋ ਤਿੰਨ ਵਾਰੀ, ਉਹਨਾਂ ਬਾਬਾ ਜੀ ਨੇ ਵੀ ਗੱਲ ਕਰਾਈ ਹੈ, ਪਰ ਲੇਕਿਨ ਉਹ ਕਹਿੰਦੇ ਆ ਰਹੇ ਆ ਜੀ ਗੜ੍ਹ ਸ਼ੰਕਰ ਕੋਲੋਂ ਫਲਾਣਾ ਹੁਣ।
ਜਿਹੜਾ ਗਾਲੀ ਗਲੋਚ ਕਰਨਾ ਠੀਕ ਆ ਤੁਹਾਡੇ ਹਿਸਾਬ ਨਾਲ? ਤੁਸੀਂ ਸਿਆਣੇ ਬੰਦੇ, ਤੁਸੀਂ ਬਜ਼ੁਰਗ ਤੁਸੀਂ।
ਨਾ ਜੀ, ਨਹੀਂ ਜੀ, ਆਪਾਂ ਤੇ ਵੀਰ ਜੀ ਗੱਲ ਕੱਢੀ ਨਹੀਂ ਹੈਗੀ। ਮ- ਅ- ਸੱਚੀ ਸ- ਦਰਬਾਰ ਅੱਗੇ ਬੈਠੇ ਆ, ਆਪਾਂ ਨਹੀਂ ਗੱਲ ਕੱਢੀ ਤੇ ਉਹਨੇ ਕਾਹਲੀ ਕਾਹਲੀ ਜਿਹੀ ਮੁੰਡੇ ਕੋਲ ਨਿਕਲ ਗਈ ਹੋਵੇ ਤੇ ਮੈਂ ਕੁਛ ਕਹਿ ਨਹੀਂ ਸਕਦਾ।
ਆਪਾਂ ਅੰਮ੍ਰਿਤ ਛਕਿਆ ਆਪਾਂ?
ਨਹੀਂ ਜੀ, ਅੰਮ੍ਰਿਤ ਨਹੀਂ ਛਕਿਆ ਵੀਰ ਜੀ।
ਜਿਹੜਾ ਜਿਹੜਾ ਆਪਣਾ ਡੇਰਾ ਆਪਣਾ ਉੱਥੇ ਉੱਥੇ ਅੰਮ੍ਰਿਤ ਛਕਾਉਂਦੇ ਉੱਥੇ?
ਛਕਾਉਂਦੇ ਨੇ ਦੁੱਖ ਨਿਵਾਰਨ।
ਤੇ ਆਪਾਂ ਕਿਉਂ ਨਹੀਂ ਛਕਿਆ ਫਿਰ?
ਬਸ ਜੀ, ਉਹ ਕਈ ਉਹ ਮਰੀਜ਼ਾਂ ਦਾ ਅਸੀਂ ਲੱਗਦੇ ਨਾ, ਹੱਥ ਉੱਥੇ ਲੱਗ ਜਾਂਦੇ ਆ ਮਰੀਜ਼ਾਂ ਨੂੰ, ਦੇਖਭਾਲ ਕਰਦੇ ਆ ਤਾਂ ਮਰੀਜ਼ਾਂ ਦੀ ਦੇਖਭਾਲ ਕਰਦੇ ਆ। ਉੱਥੇ ਮਰੀਜ਼ ਨੇ ਸਾਡੇ ਕੋਲ ਨਾ ਹੀ ਦੇਖਭਾਲ ਕਰੀ ਦੀ, ਫਿਰ ਉੱਪਰ ਬਾਅਦ ਗੰਦੇ ਮੰਦੇ ਹੱਥ ਉੱਤੇ ਲੱਗ ਜਾਂਦੇ ਆ, ਹੋਰ ਤਾਂ ਕੋਈ।
ਤੁਸੀਂ ਤਨਖਾਹ ਤੇ ਕੰਮ ਕਰਦੇ ਆ?
ਹਾਂਜੀ।
ਕਿੰਨੀ ਤੁਹਾਡੀ ਤਨਖਾਹ ਆ?
ਦੇਖੋ ਜੀ, ਬੱਚਿਆਂ ਵਾਲੇ ਇੱਕ ਬੇਲਦਾਰ ਸਾਨੂੰ ਬਾਬਾ ਜੀ ਪੰਦਰਾਂ ਹਜ਼ਾਰ ਰੁਪਏ ਦਿੰਦੇ ਮਹੀਨੇ ਦਾ ਬਸ, ਤੇ ਬ- ਬਾਕੀ ਅਸੀਂ।
ਹਾਂ ਹਾਂ ਹਾਂਜੀ ਪ੍ਰਧਾਨ ਜੀ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਦਸ ਕੁ ਵਜੇ ਸਾਡੇ ਪਿੰਡ ਅਨਾਊਂਸਮੈਂਟ ਹੋਈ ਪਿੰਡ ਸਕੋਹਪੁਰ ਵਿੱਚ ਵੀ ਪਟਿਆਲੇ ਤੋਂ, ਪਿੰਗਲਵਾੜਾ ਤੋਂ ਪੰਜ ਬੰਦੇ ਆਏ ਆ। ਗੁਰਦੁਆਰਾ ਅਨਾਊਂਸਮੈਂਟ ਹੋਈ, ਪਿੰਡ ਦੀਆਂ ਬੀਬੀਆਂ ਨੂੰ ਕਰ ਦਿੰਦੇ ਆ ਅਨਾਊਂਸਮੈਂਟ ਵੀ ਪੁਰਾਣਾ ਕੱਪੜਾ, ਪੈਸਾ, ਦਾਣਾ, ਜੋ ਵੀ ਕੋਈ ਸੇਵਾ ਕਰਨੀ ਹੈ ਗੁਰਦੁਆਰਾ ਸਾਹਿਬ ਆ ਕੇ ਕਰ ਦਿਓ। ਇੱਦਾਂ ਦੀਆਂ ਸੇਵਾ ਸਾਡੇ ਗੁਰਦੁਆਰੇ ਅਕਸਰ ਹੁੰਦੀਆਂ ਰਹਿੰਦੀਆਂ। ਇੱਥੇ ਸਾਡੇ ਬੇਗਮਪੁਰ ਪਿੰਡ ਕੋਲ ਆ, ਉੱਥੇ ਕੁੜੀਆਂ ਦੇ ਵਿਆਹ ਕੀਤੇ ਇਸ ਬੰਦੇ ਨੇ, ਲਖਵੀਰ ਸਿੰਘ ਨੇ। ਜਿਸ ਵੇਲੇ ਉੱਥੇ ਉਹ ਉਹਨੀ ਇਹ ਅਨਾਊਂਸਮੈਂਟ ਕੀਤੀ ਵੀ ਅਸੀਂ ਕੁੜੀਆਂ ਦੇ ਵਿਆਹ ਕਰਨੇ ਆ, ਇਸ ਬੰਦੇ ਨੇ ਪੱਚੀ ਹਜ਼ਾਰ ਰੁਪਈਆ, ਦੋ ਅਲਮਾਰੀਆਂ ਔਰ ਬਿਸਤਰੇ ਲੈ ਕੇ ਦਿੱਤੇ। ਇਦਾਂ ਨਹੀਂ ਸਾਡੇ ਪਿੰਡ ਦਾ ਮਰ ਕੀ ਉਹਨੇ ਕਿਹਾ ਵੀ ਸਾਡੇ ਪਿੰਡ ਨਾਲ ਸਭ ਤੋਂ ਵੱਧ ਸੇਵਾ ਇਹਨੇ ਦਿੱਤੀ ਆ। ਹੁਣ ਸਾਨੂੰ ਇਹ ਥੋੜ੍ਹਾ ਪਤਾ ਲੱਗਾ, ਇਹ ਕਹਿੰਦੇ ਜਿਹੜੇ ਬੰਦੇ ਸੀ ਫੜੇ ਅੱਜ, ਜਿਨ੍ਹਾਂ ਚੋਂ ਇੱਕ ਬੰਦਾ ਫੜ ਗਿਆ, ਚਾਰ ਨੱਠ ਗਏ। ਇਹ ਪੰਦਰਾਂ ਪੰਦਰਾਂ ਹਜ਼ਾਰ ਤਨਖਾਹ ਲੈਂਦੇ ਆ, ਅੰਮ੍ਰਿਤਪਾਨ ਇਹਨੇ ਨਹੀਂ ਕੀਤਾ ਆ। ਇਹ ਤਾਂ ਸਾਨੂੰ ਗੁੰਮਰਾਹ ਕਰਨ ਲੱਗੇ ਹੋ ਆ। ਇਹਨਾਂ ਤੋਂ ਅਸੀਂ ਕਿੱਦਾਂ ਸੁਚੇਤ ਰਹੀਏ? ਕੀ ਸਰਕਾਰ ਵੀ ਇੱਥੇ ਕੋਈ ਨੱਥ ਪਾਉਣਾ ਚਾਹੁੰਦੀ ਆ? ਕੋਈ ਨਾ ਕੋਈ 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 ਸਬੂਤ ਨਹੀਂ ਹੈਗਾ ਵੀ ਅਸੀਂ ਗੁਰੂ ਘਰੋਂ ਆਏ ਹਾਂ ਜਾਂ ਅਸੀਂ ਕਿਹਦੇ ਲਈ ਮੰਗਦੇ ਆ। ਆ ਕੇ ਦੱਸ ਕੇ ਏਦਾਂ ਲਟੇਰੇ ਬਣ ਕੇ ਆਈ ਜਾਂਦੇ ਆ, ਪਿੰਡਾਂ ਵਿੱਚ ਘੁੰਮੀ ਜਾਂਦੇ ਆ। ਇਹ ਸਾਡੇ ਲਈ ਜੋ ਵੀ ਹੋ ਰਿਹਾ ਗਲਤ ਹੋ ਰਿਹਾ। ਅੱਗੇ ਇੱਕ ਵਾਰੀ ਅਸੀਂ ਪਿੰਡ ਚੋਰ ਫੜੇ, ਸਾਡੀਆਂ ਮੋਟਰਾਂ ਤੋਂ ਤਾਰਾਂ ਤੋੜਦਾ ਸੀ, ਰੰਗੇ ਹੱਥੀਂ ਫੜਿਆ, ਤਾਰਾਂ ਫੜੀਆਂ ਗਈਆਂ। ਬੰਦਾ ਤਾਰਾਂ ਵਿਦ ਤਾਰਾਂ ਅਸੀਂ ਥਾਣੇ ਛੱਡ ਕੇ ਆਏ। ਉਹ ਬੰਦਾ ਸਾਡੇ ਤੋਂ ਪਹਿਲਾਂ ਪਿੰਡ ਆ ਗਿਆ। ਹੁਣ ਇਹਨੂੰ ਚੁ- ਥਾਣੇ ਵੀ ਕਿੱਦਾਂ ਛੱਡ ਕੇ ਆਈਏ, ਜਾਂ ਸਾਡੀ ਸੁਣਵਾਈ ਹੈ ਨਹੀਂ ਕਿਤੇ? ਸਾਡੀ ਕਮ ਸੇ ਕਮ ਸੁਣਵਾਈ ਤਾਂ ਹੋਣੀ ਚਾਹੀਦੀ ਆ। ਚੋਰ ਫੜਦੇ ਆ, ਚੋਰ ਦੀ ਸੁਣਵਾਈ ਤਾਂ ਹੋਵੇ ਵੀ ਉਹਨੂੰ ਉਹਨੂੰ ਵੇਖ ਚੋਰੀਆਂ ਕਰਦੇ ਕਿਉਂ ਆ। ਇਸ ਕਰਕੇ ਇਸ ਚੀਜ਼ ਤੇ ਜ਼ਰੂਰ ਨੱਥ ਪਾਈ ਜਾਣੀ ਆ। ਮੈਂ ਪਿੰਡ ਵਾਲਿਆਂ ਨੂੰ ਵੀ ਕਹੂੰਗਾ, ਇਹ ਜਿਹੜੀ ਦਾਨ ਦੀ ਸਮੱਗਰੀ ਆ ਆਪਣੇ ਗੁਰੂ ਘਰਾਂ 'ਚ ਦੇ ਲਓ ਜਾਂ ਕਿਤੇ ਧਾਮਾਂ ਤੇ ਜਿੱਥੇ ਜਿੱਥੇ ਜਾਂਦੇ ਗੁਰੂ ਉੱਥੇ ਦੇ ਲਓ। ਇਹ ਇਦਾਂ ਦੀਆਂ ਚੋਰ ਉਚੱਕਿਆਂ ਨੂੰ ਨਾ ਦਿਓ, ਇਹ ਤੋਂ ਸੁਚੇਤ ਰਹੋ। ਇੰਨਾ ਉਹ ਕਹਿੰਦਾ ਖਿਮਾ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।